ਬਟਾਲਾ ਹਲਕਾ ਫਤਿਹਗੜ ਚੂੜੀਆਂ ਦੇ ਨਜ਼ਦੀਕੀ ਪਿੰਡ ਰੂਪੋਵਾਲੀ ਦੇ 22 ਸਾਲਾ ਨੌਜਵਾਨ ਦੀ ਦੁਬਈ ਦੇ ਵਿੱਚ ਕ੍ਰੇਨ ਦਾ ਬੂਮ ਟੁੱਟਣ ਨਾਲ ਮੌਤ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ ਜਿੱਤੇ ਕਿ ਉਸ ਦੇ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਲਾਕੇ ਵਿੱਚ ਸੋਗ ਦੀ ਲਹਿਰ ਚੱਲ ਰਹੀ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਪਿੰਡ ਵਾਸੀਆਂ ਤੇ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਹੈ ਕਿ 22 ਸਾਲਾਂ ਨੌਜਵਾਨ জর্জ ਮਸੀਹ ਪੁੱਤਰ ਬਲਕਾਰ ਮਸੀਹ ਪਿੰਡ ਰੂਪੋ ਵਾਲੀ ਰੋਜ਼ੀ ਰੋਟੀ ਕਮਾਉਣ ਲਈ ਕਰੀਬ ਪੋਂਹੇ 2 ਸਾਲ ਪਹਿਲਾਂ ਦੁਬਈ ਦੀ ਟੈਗ ਕੰਪਨੀ ਵਿੱਚ ਹੈਲਪਰ ਦੇ ਵੀਜ਼ੇ ਤੇ ਗਿਆ ਸੀ ਤੇ ਬੀਤੇ ਕੱਲ ਉਹਨਾਂ ਦੀ ਦੁਬਈ ਵਿੱਚੋਂ ਉਹਨਾਂ ਦੇ ਨਾਮ ਕਾਮ ਕਰਦੇ ਨੌਜਵਾਨਾਂ ਦਾ ਫੋਨ ਆਇਆ ਕਿ ਜਰਜ ਮਸੀਹ ਦੀ ਮੋਬਾਈਲ ਕ੍ਰੇਨ ਦਾ ਬੂਮ ਟੁੱਟਣ ਦੇ ਨਾਲ ਉਸ ਦੇ ਥੱਲੇ ਆ ਕੇ ਗੰਭੀਰ ਜ਼ਖਮੀ ਹੋਇਆ ਜਿਸ ਨੂੰ ਇਲਾਜ ਲਈ ਕੰਪਨੀ ਦੇ ਅਧਿਕਾਰੀਆਂ ਨੇ ਹਸਤਾ ਲਚਾਇਆ ਗਿਆ ਜਿੱਥੇ ਕਿ ਲਾਜ਼ਰਾਨ ਉਸ ਦੀ ਮੌਤ ਹੋ ਗਈ। ਇਸ ਮੌਕੇ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਅਤੇ ਸਮਾਜ ਸੇਵੀ ਜਥੇਬੰਦੀਆਂ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ ਨੌਜਵਾਨ ਦੇ ਦੇਹ ਵਤਨ ਲਿਉਣ ਵਿੱਚ ਮਦਦ ਕੀਤੀ ਜਾਵੇ। ਪਿੰਡ ਵਾਸੀਆਂ ਨੇ ਦੱਸਿਆ ਕਿ ਮ੍ਰਿਤਕ ਨੌਜਾਨ ਜਾਰਜ ਮਸੀਹ ਦੀਆਂ ਦੋ ਭੈਣਾਂ, ਦੋ ਭਰਾ ਤੇ ਬਜ਼ੁਰਗ ਮਾਤਾ ਪਿਤਾ ਦਾ ਗੁਜ਼ਾਰਾ ਉਸ ਦੇ ਸਿਰ ਤੇ ਚੱਲਦਾ ਸੀ ਪਰ ਉਸ ਤੇ ਪਰ ਜਵਾਨੀ ਵਿੱਚ ਚਲੇ ਜਾਣ ਨਾਲ ਪਰਿਵਾਰ ਨੂੰ ਨਾ ਸਹਿਣਯੋਗ ਘਾਟਾ ਪਿਆ ਹੈ। ਅਲਬਤ ਅੱਜ ਤਾਂ 4 ਦਿਨ ਪਹਿਲਾਂ ਗੱਲ ਹੋਈ ਠੀਕ ਠਾਕ ਹੀ ਹਾਂਜੀ ਕਾਲਾ ਨੂੰ ਪਤਾ ਲੱਗਾ ਕਿ ਉਹਦੇ ਸੱਟ ਲੱਗ ਗਈ ਆ ਹੂੰ ਬਾਅਦ ਚ ਪਤਾ ਲੱਗਾ ਘੰਟੇ ਤੱਕ ਕਿ ਉਹ ਮੁੱਛੀ ਧੰਨੇ ਆ ਗਿਆ ਵਾਹ ਤਲਾ ਹੂੰ ਕਿੰਨਾ ਚਿਰ ਪਹਿਲਾਂ ਗਿਆ ਸੀ ਦੁਬਈ ਉਹ ਨੂੰ 1.5 ਸਾਲ ਹੀ ਪੌਣੇ 2 ਸਾਲ ਹੀ ਹੋ ਗਏ ਆ ਜਿਹੜੀ ਤਾਂ ਦੀ ਲਾਸਟ ਟਾਈਮ ਗੱਲ ਹੋਈ ਫੇਰ ਤਾਂ ਕੀ ਗੱਲਾਂ ਬਾਤਾਂ ਕਿਤੇ ਆ ਨੇ ਗੱਲਾਂ ਬਾਤਾਂ ਕਿਤੇ ਮੰਮੀ ਤੂੰ ਠੀਕ ਠਾਕ ਆ ਮੰਮੀ ਮੈਨੂੰ ਤੋਰ ਕੇ ਦੱਸ ਦੂਸਾ ਟੱ ਲੱਗੀ ਆ ਮੈਨੂੰ ਇੱਕ ਵਾਰੀ ਤੋਰ ਕੇ ਦੱਸ ਮੈਂ ਬੱਚੇ ਮੈਂ ਠੀਕ ਠਾਕ ਆ ਤੂੰ ਬਸ ਆਪਣੀ ਸਿਹਤ ਦਾ ਧਿਆਨ ਰੱਖਣਾ ਤੇ ਮਾ ਤਾਂ ਇੱਕ ਜਵੀਰ ਜਿਹੜਾ ਵਿਆਹ ਦਾ ਕੁਵਾਰਾ ਸੀ ਹਾਂਜੀ ਉਹ ਕੁਵਾਰਾ ਸੀ ਕਿਹਿਆ ਕਿਨਿਆ ਭੈਣਾ ਕਿੰਨੇ ਭਰਾ ਨੇ ਦੋ ਭਰਾ ਦੋ ਭੈਣਾ ਵਾਂ ਹਾਂਜੀ ਕਵਿਆਈ ਆ ਕੀ ਆਪਾਂ ਮੰਗੀ ਕਰਦੇ ਆ ਪੰਜਾਬ ਸਰਕਾਰ ਜਾਂ ਜਿਸ ਤੇ ਹੋਣੀ ਆ ਮੇਰੇ ਬੱਚੇ ਦੀ ਡੈਡ ਬੋਰਡ ਦੀ ਮੇਰੇ ਘਰ ਆਉਣੀ ਚਾਹੀਦੀ ਆ ਮੈਂ ਬਹੁਤ ਗਰੀਬ ਆਂ 아이 ਬਹੁਤ ਗਰੀਬ ਆਂ ਮੈਂ ਬੱਚਿਆਂ ਦੇ ਸਿਰ ਤੇ ਡੋਰੀ ਹਾਂ ਮੇਰਾ ਜੀ ਪ੍ਰਗਟ ਸਿੰਘ ਆ ਜੀ ਨਾਮ ਮੇਰਾ ਇਹ ਜਿਹੜੇ ਨੌਜਵਾਨ ਦੀ ਡੈਥ ਹੋਈ ਆ ਕੀ ਮਾਮਲਾ ਕੀ ਆ ਜੀ ਏ ਜੀ ਜੋਰਜ ਮਸੀਹ ਆ ਇਹਨਾਂ ਦੇ ਪਿਤਾ ਜੀ ਦਾ ਨਾਮ ਆ ਬਾਰੀ ਦਵਾਰਮਸੀ ਇਹ ਲੜਕਾ ਦੁਬਈ ਵਿੱਚ ਲੇਬਰ ਦਾ ਕੰਮ ਕਰਦਾ ਸੀ ਤੇ ਉੱਥੇ ਕੱਲ ਪਤਾ ਲੱਗਾ ਵੀ ਕੰਮ ਕਰਦਿਆਂ ਕੋਈ ਮਸ਼ੀਨ ਉਤੋਂ ਡਿੱਗ ਕੇ ਉਹਦੇ ਤੇ ਪ੍ਰਾਗਿਆ ਤੇ ਉਹਦੀ ਸਪੋਰਟਲੀ ਡੈਥ ਹੋ ਗਈ ਹੈ। ਔਰ ਇਹ ਬਹੁਤ ਗਰੀਬ ਪਰਿਵਾਰ ਆ। ਅਸੀਂ ਪੰਜਾਬ ਸਰਕਾਰ ਨੂੰ ਜਾਂ ਜਥੇਬੰਦੀਆਂ ਨੂੰ ਜਾਂ ਐਨਜੀਓ ਜਾਂ ਹੋਰ ਜੋ ਟੀਮਾਂ ਪਿੰਡਾਂ ਦੇ ਵਿੱਚ ਬਣੀਆਂ ਨੇ ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਕਿ ਇਹ ਗਰੀਬ ਪਰਿਵਾਰ ਦੀ ਮਤ ਜਰੂਰਤੀ ਕੀਤੀ ਜਾਵੇ। ਤਾਂ ਕਿ ਇਹਨਾਂ ਗਰੀਬ ਪਰਿਵਾਰ ਦੀ ਜਿਹੜੀ ਹਲ ਹੋ ਸਕੇ। ਸਰ ਇਹ ਜਿਹੜੀ ਕੰਪਨੀ 'ਚ ਗੱਲ ਮਤਲਬ ਕੰਮ ਕਰਦਾ ਸੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ ਜਾਂ ਕਿਸੇ ਹੋਰ ਨੋਟਵਰਕ ਨਾਲ। ਨਹੀਂ ਸਾਡੀ ਤਾਂ ਨਹੀਂ ਪਰ ਅਸੀਂ ਕੰਪਨੀ ਨੂੰ ਵੀ ਕਹਾਂਗੇ ਕਿ ਉਹਨਾਂ ਦੀ ਕੰਪਨੀ 'ਚ ਕੰਮ ਕਰਦਾ ਹੈ ਵੀ ਉਹ ਵੀ ਇਹਨਾਂ ਦਾ ਜੋ ਬਣਦਾ ਸਰਦਾ ਆ ਉਹ ਵੀ ਕੰਪਨੀ ਵਿੱਚ ਨਾ ਦੀ ਮਤ ਕਰੇ ਔਰ ਉੱਥੋਂ ਜੋ ਡੱਡ ਬਾੜੀ ਆ ਉਹ ਵੀ ਕੰਪਨੀ ਜੇ ਸ਼ਰਤੀ ਸ਼ਕਤੀ ਜੀ ਇੰਡੀਆ ਭੇਜੇ ਜਾਵੇ ਤਾਂ ਕਿ ਪਰਿਵਾਰ ਦੇ ਵਿੱਚ ਉਹਨਾਂ ਦੀ ਡੜਬੜੀ ਆ ਸਕੇ ਸਰ ਜਦੋਂ ਕੋਈ ਵੀ ਮਤਲਬ ਮੁਲਾਜ਼ਮ ਕੰਮ ਕਰਦਾ ਉਹਦੀ ਇੰਸ਼ੋਰੈਂਸ ਹੁੰਦੀ ਆ ਉਹਦਾ ਬੈਨੀਫਿਟਸ ਵੀ ਹੁੰਦੇ ਨੇ ਤੁਸੀਂ ਉਹ ਮੰਗ ਕਰੋ ਕਿ ਉਹਦੇ ਬਿਲਕੁਲ ਬਿਲਕੁਲ ਜੀ ਜਦੋਂ ਬੰਦੇ ਤੋਂ ਜਾਂਦੇ ਨੇ ਉਹਨਾਂ ਦੀ ਇੰਸ਼ੋਰੈਂਸ ਹੁੰਦੀ ਆ ਇਹ ਮੰਗ ਕਰਦੇ ਆ ਕਿ ਉਹ ਮੀਨ ਹੋਵੇ ਕਿ ਜੋ ਵੀ ਉਹਨਾਂ ਦਾ ਬਣਦਾ ਆ ਕਿ ਉਹਨਾਂ ਨੂੰ ਜਿਉ ਦਿੱਤਾ ਜਾਵੇ ਉਹਦੀ ਮਾਪਿਆ ਨੂੰ ਇੰਡੀਆ ਕ੍ਰਾਈਮ ਨਿਊ ਦੁਲਮ ਕੇ ਕਿਲਾ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ